ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। YouTube ਵਾਲਿਓ, ਕੀ ਹਾਲ ਚਾਲ ਆ? ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਤੁਹਾਡਾ ਸਵਾਗਤ ਆ ਜੀ ਜੱਸੀ ਸਿੱਧੂ 3829 YouTube channel ਤੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਇੱਕ ਗੁਜ਼ਾਰਿਸ਼ ਆ ਕਿ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਆਏ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪੂਰੀ ਐਂਡ ਤੱਕ ਵੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਆ ਤੇ ਅੱਜ ਜਿਹੜੀ ਆਪਾਂ ਗੱਲ ਕਰਨ ਲੱਗੇ ਆ, ਵੈਸੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਅੱਜ ਆਪਾਂ ਕਿਸ ਮੁੱਦੇ ਤੇ ਗੱਲ ਕਰਨ ਲੱਗੇ ਆ। ਤੇ ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਡਾ ਸਮਾਂ ਨਹੀਂ ਬਰਬਾਦ ਕਰਦੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਦੀ ਵੀਡੀਓ ਆਪਣੀ ਹੈਗੀ ਆ ਜੀ ਇਸ ਮੁੱਦੇ ਤੇ ਵੀ ਅੱਜ ਕੱਲ੍ਹ ਕਿਸੇ ਨੂੰ ਚੰਗੀ ਮਾੜੀ ਕੋਈ ਵੀ ਗੱਲ ਕਹਿਣ ਦਾ ਟਾਈਮ ਨਹੀਂ ਰਹਿ ਗਿਆ। ਤੇ ਪਹਿਲੇ ਸਮੇਂ ਹੁੰਦੇ ਸੀਗੇ ਜਦੋਂ ਕੋਈ ਕਿਸੇ ਨੂੰ ਸਮਝਾਉਂਦਾ ਹੁੰਦਾ ਸੀ ਤੇ ਅਗਲਾ ਸਮਝ ਜਾਂਦਾ ਸੀਗਾ। ਅੱਜ ਦੇ ਟਾਈਮ 'ਚ ਪਹਿਲਾਂ ਤਾਂ ਨੱਚਣ ਨੁੱਚਣ ਵਾਲਿਆਂ 'ਤੇ ਲਾ ਲਓ ਤੁਸੀਂ, ਜਿਹੜੇ ਰੀਲਾਂ 'ਤੇ ਨੱਚਦੇ ਆ, ਹੈ ਨਾ, ਇੰਨਾ ਸ਼ੋਰ ਮਚਾਉਂਦੇ ਆ, ਬਿਨਾਂ ਵਜ੍ਹਾ ਤੋਂ ਨੱਚਦੇ ਆ। ਚਲੋ ਕੋਈ ਵਿਆਹ ਸ਼ਾਦੀ ਆ, ਨੱਚੋ, ਕੋਈ ਤੁਹਾਡੇ ਖੁਸ਼ੀ ਦਾ ਮੌਕਾ ਹੈ, ਤੁਸੀਂ ਨੱਚੋ। ਤੇ ਜਿਹੜਾ ਤੁਸੀਂ ਬਿਨਾਂ ਗੱਲ ਤੋਂ ਰੀਲਾਂ 'ਤੇ ਨੱਚਦੇ ਆ ਤੇ ਉਹ ਵਧੀਆ ਨਹੀਂ ਲੱਗਦਾ, ਹੈ ਨਾ। ਅੱਗੇ ਜਿਹੜੀ ਪੀੜ੍ਹੀ ਆਉਣ ਵਾਲੀ ਉਹ ਕੀ ਸਿੱਖੂਗੀ? ਜੇ ਆਪਾਂ ਸਿਆਣੇ ਬਿਆਣੇ ਹੋ ਕੇ ਰੀਲਾਂ 'ਤੇ ਨੱਚੀ ਗਏ ਤਾਂ ਜਿਹੜੇ ਆਪਣੇ ਬੱਚੇ ਆ ਉਹ ਆਪਣੇ ਤੋਂ ਕੀ ਸਿੱਖਣਗੇ? ਆਪਣੇ ਬੱਚਿਆਂ ਨੂੰ ਲੋੜ ਆ, ਇਹਨਾਂ ਨੂੰ ਗੁਰੂ ਦੇ ਲੜ ਲਾਓ, ਇਹਨਾਂ ਨੂੰ ਕੋਈ ਚੱਜ ਦੀ ਗੱਲ ਸੁਣਾਓ, ਸਿਖਾਓ, ਪਾਠ ਸਿਖਾ ਦਿਓ ਪੰਜਾਂ ਪੌੜੀਆਂ ਦਾ, ਪਹਿਲੀ ਪੌੜੀ ਦਾ, ਮੂਲ ਮੰਤਰ ਦਾ, ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ, ਕੋਈ ਵੀ ਪਾਠ ਤੁਹਾਨੂੰ ਆਉਂਦਾ ਹੈ। ਜੇ ਤੁਹਾਨੂੰ ਨਹੀਂ ਵੀ ਆਉਂਦਾ, ਤੁਸੀਂ ਇਹਨਾਂ ਨੂੰ ਗੁਰੂ ਘਰ ਦੇ ਲੜ ਫੇਰ ਵੀ ਲਾਓ। ਗੁਰੂ ਘਰ ਦੇ ਜਿਹੜਾ ਕੋਈ ਗ੍ਰੰਥੀ ਆ ਉਹਦੇ ਨਾਲ ਤੁਸੀਂ ਗੱਲਬਾਤ ਕਰੋ ਤੇ ਆਪਣੇ ਬੱਚੇ ਨੂੰ ਸਿੱਧੇ ਰਸਤੇ ਪਾਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਜ਼ਿਆਦਾ ਖਰਾਬ ਆ ਰਿਹਾ ਹੈ ਅੱਗੇ ਤੋਂ ਅੱਗੇ, ਕਿਉਂਕਿ ਰੀਲਾਂ 'ਤੇ ਤਾਂ ਲੋਕੀ ਅੱਗੇ ਹੀ ਬਹੁਤ ਜ਼ਿਆਦਾ ਗੰਦ ਪਾ ਰਹੇ ਆ, ਨੱਚ ਰਹੇ ਆ ਤੇ ਸਿਆਣੇ ਬਿਆਣੇ ਵੀ ਜਿਹੜੇ ਨੱਚ ਰਹੇ ਆ, ਹੈ ਨਾ। ਜੇ ਕੋਈ ਬੇਬੇ ਜਾਂ ਕੋਈ ਬਾਪੂ ਜਾਂ ਕੋਈ 40-45 ਸਾਲ ਦਾ, ਹੁਣ ਜਿਵੇਂ ਮੇਰੀ ਉਮਰ ਆ, ਹੁਣ ਮੇਰੀ ਉਮਰ 40 ਸਾਲ ਦੀ ਆ, ਤੇ ਜੇ ਹੁਣ ਮੈਂ ਰੀਲਾਂ 'ਤੇ ਨੱਚਾਂ ਤੇ ਦੱਸੋ ਮੈਂ ਚੰਗੀ ਲੱਗੂੰਗੀ? ਜੇ ਕਿਸੇ ਨੇ ਤੁਹਾਨੂੰ ਫੋਲੋ ਕਰਨਾ, ਤੁਹਾਨੂੰ ਬਿਨਾਂ ਨੱਚੇ ਤੋਂ ਵੀ ਕਰ ਲੈਣਾ। ਤੁਸੀਂ ਐਂ ਨਾ ਸੋਚੋ ਵੀ ਅਸੀਂ ਨੱਚਾਂਗੇ ਜਾਂ ਅਸੀਂ ਕਮਲ ਮਾਰਾਂਗੇ ਰੀਲਾਂ 'ਤੇ ਆ ਕੇ, ਜਾਂ ਅਸੀਂ ਕਿਸੇ ਤਰ੍ਹਾਂ ਦੇ ਵੀ ਜਿਹੜੇ ਲਫ਼ਜ਼ ਆ ਇਹਨਾਂ ਦਾ ਇਸਤੇਮਾਲ ਕਰਾਂਗੇ ਤੇ ਸਾਨੂੰ ਲੋਕ ਤਾਂ ਫੋਲੋ ਕਰਨਗੇ। ਜੇ ਤੁਹਾਨੂੰ ਕਿਸੇ ਨੇ ਫੋਲੋ ਕਰਨਾ ਤਾਂ ਕਰ ਹੀ ਲੈਣਾ। ਹੁਣ ਮੇਰੀ ਫੇਸਬੁੱਕ ਦੀ ਆਈਡੀ ਜਾ ਕੇ ਤੁਸੀਂ ਚੈੱਕ ਕਰਿਓ, ਕੁਲਵਿੰਦਰ ਕੌਰ 3829 ਆਈਡੀ ਹੈ ਮੇਰੀ, ਤੇ ਤੁਸੀਂ ਉੱਥੇ ਜਾ ਕੇ ਵੇਖਿਓ ਵੀ ਕਿੰਨਾ ਕੁ ਮੈਂ ਨੱਚਦੀ ਹਾਂ, ਕਿੰਨੀਆਂ ਕੁ ਮੇਰੀਆਂ ਨੱਚਦੀ ਦੀਆਂ ਵੀਡੀਓ ਪਾਈਆਂ। ਚਲੋ ਕੋਈ ਵਿਆਹ ਸ਼ਾਦੀ ਆ, ਕੋਈ ਪ੍ਰੋਗਰਾਮ ਆ ਗਿਆ, ਨੱਚੋ, ਐਂ ਤਾਂ ਨਹੀਂ ਹੁੰਦਾ ਵੀ ਨਾ ਨੱਚੋ। ਚਲੋ ਮਾੜਾ ਮੋਟਾ ਨੱਚਦਿਆਂ ਨੇ, ਮਾੜੀ ਮੋਟੀ ਨੱਚਦਿਆਂ ਨੇ ਵੀਡੀਓ ਪਾ ਲਈ, ਐਂ ਥੋੜ੍ਹੋ ਵੀ ਜਿਹੜੀ ਰੀਲ ਬਣਾਓ ਉਹਦੇ 'ਤੇ ਤੁਸੀਂ ਬਾਂਦਰ ਵਾਂਗੂ ਟੱਪੀ ਜਾਓ ਜਿਹੜੀ ਰੀਲ ਬਣਾਓ। ਪਰ ਅੱਜ ਦੇ ਟਾਈਮ 'ਚ ਜਿਹੜੇ ਹੁਣ ਰੋਸਟ ਕਰਦੇ ਆ, ਵੀਡੀਓ ਰੋਸਟ ਕਰਦੇ ਆ, ਉਹਨਾਂ ਨੂੰ ਫਿਰ ਰਿਪਲਾਈ ਦੇਣ ਜਾ ਵੜਦੇ ਆ ਕਮੈਂਟਾਂ ਦੇ ਵਿੱਚ ਵੀ ਤੁਸੀਂ ਸਾਡੇ 'ਤੇ ਵੀਡੀਓ ਪਾਉਂਦੇ ਆ, ਤੁਸੀਂ ਸਾਨੂੰ ਰੋਸਟ ਕਰਦੇ ਆ। ਤੇ ਜਿਹੜੇ ਬੰਦੇ ਵੀ ਚੰਗੀਆਂ ਚੀਜ਼ਾਂ ਵੇਖਣ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਚੰਗੀਆਂ ਚੀਜ਼ਾਂ ਨੂੰ ਜਿਨ੍ਹਾਂ ਨੇ ਫੋਲੋ ਕਰਨਾ, ਉਹ ਤਾਂ ਤੁਹਾਨੂੰ ਰੋਕਣਗੇ ਹੈਂ। ਇੱਕ ਤੁਸੀਂ ਪੈਸਾ ਮੁੱਖ ਰੱਖ ਲਿਆ ਵੀ ਪੈਸਾ, ਰੀਲਾਂ 'ਤੇ ਨੱਚੋ ਤੇ ਲੱਕ ਹਿਲਾਓ ਤੇ ਪੈਸਾ ਕਮਾਓ, ਠੀਕ ਆ। ਜੇ ਤੁਸੀਂ ਪੈਸਾ ਕਮਾਉਣਾ ਹੈ, ਜੇ ਤੁਸੀਂ YouTube channel 'ਤੇ ਪੈਸਾ ਕਮਾਉਣਾ ਚਾਹੁੰਦੇ ਹੋ, ਤੁਸੀਂ ਆਪਦੇ ਆਪ ਨੂੰ ਇਹ ਸਮਝਦੇ ਵੀ ਅਸੀਂ ਯੂਟਿਊਬਰ ਬਣਨਾ ਹੈ, ਤੇ ਤੁਸੀਂ ਯੂਟਿਊਬਰ ਬਿਨਾਂ ਨੱਚੇ ਤੋਂ ਵੀ ਬਣ ਸਕਦੇ ਆ। ਮੈਂ ਵੀ ਇੱਕ ਯੂਟਿਊਬਰ ਹਾਂ, ਮੈਂ ਵੀ ਪੋਸਟਾਂ ਪਾਉਂਦੀ ਹਾਂ, ਮੈਨੂੰ ਵੀ YouTube ਵੱਲੋਂ ਸਪੋਰਟ ਮਿਲਦੀ ਆ, ਮੈਨੂੰ ਲੋਕ ਵੀ ਬਹੁਤ ਸਤਿਕਾਰ ਪਿਆਰ ਕਰਦੇ ਆ, ਲੋਕ ਵੀ ਸਪੋਰਟ ਕਰਦੇ ਆ।
ਤੇ ਮੈਂ ਤਾਂ ਕੋਈ ਰੀਲ ਨੱਚ ਕੇ ਨਹੀਂ ਪਾਈ ਹੈਗੀ, ਤੇ ਫਿਰ ਮੈਨੂੰ ਕਿਹੜਾ ਲੋਕਾਂ ਨੇ ਸਬਸਕ੍ਰਾਈਬ ਨਹੀਂ ਕੀਤਾ? ਮੇਰੇ 20,000 ਸਬਸਕ੍ਰਾਈਬ ਹੋਣ ਵਾਲੇ ਆ, ਤੇ ਫੇਸਬੁੱਕ 'ਤੇ ਮੇਰੇ 61,000 ਹੋ ਗਏ, ਤੇ ਇੰਸਟਾਗ੍ਰਾਮ 'ਤੇ ਮੇਰੇ 1 ਲੱਖ ਤੇ 20,000 ਹੋ ਗਏ, 21,000 ਹੋ ਗਏ। ਤੇ ਫਿਰ ਮੇਰੀ ਤਾਂ ਕੋਈ ਨੱਚ ਕੇ ਰੀਲ ਨਹੀਂ ਪਾਈ ਹੈਗੀ। ਮੇਰੀਆਂ ਤਾਂ ਰੀਲਾਂ ਜਿਹੜੀਆਂ ਚਾਹੇ ਤਾਂ ਆਪਦੀ ਜ਼ਿੰਦਗੀ ਦੇ ਬਾਰੇ ਪਾਈਆਂ। ਤੁਸੀਂ ਮੇਰੀ YouTube ਦੀ ਆਈਡੀ ਵੀ ਚੈੱਕ ਕਰਕੇ ਵੇਖ ਲਿਓ। YouTube ਦੀ ਆਈਡੀ 'ਤੇ ਵੀ ਮੇਰੀਆਂ ਰੀਲਾਂ ਚਾਹੇ ਤਾਂ ਮੇਰੀਆਂ ਪਾਈਆਂ ਹੋਈਆਂ ਆਪਦਾ ਭਾਂਡੇ ਠਿੱਕਰ ਮਾਂਜਦੀ ਦੀਆਂ, ਚਾਹੇ ਮੇਰੀਆਂ ਕੰਮ 'ਤੇ ਝਾੜੂ ਪੋਚਾ ਕਰਦੀ ਦੀਆਂ ਪਾਈਆਂ, ਚਾਹੇ ਮੇਰੀਆਂ ਕੰਮ 'ਤੇ ਕੋਈ ਵੀ ਕੰਮ 'ਤੇ ਹੀ ਪਾਈਆਂ, ਜਿੰਨੀਆਂ ਵੀ ਮੇਰੀਆਂ ਰੀਲਾਂ ਪਾਈਆਂ। ਮੇਰੇ ਲਾਈਵ ਵੀ ਪਏ ਆ, ਮੈਂ ਕੰਮ 'ਤੇ ਲਾਈਵ ਵੀ ਹੋ ਜਾਂਦੀ ਹੁੰਦੀ ਸੀਗੀ, ਐਦੂ ਕੁਛ ਟਾਈਮ ਪਹਿਲਾਂ ਦੇ ਲਾਈਵ ਵੀ ਪਏ ਆ। ਜਿਹੜੇ ਚੰਗੀਆਂ ਚੀਜ਼ਾਂ ਨੂੰ ਲੋਕ ਫੋਲੋ ਕਰਦੇ ਆ, ਉਹ ਤਾਂ ਮਤਲਬ ਕਿ ਤੁਹਾਨੂੰ ਰੋਕਣਗੇ ਹੀ, ਉਹ ਤਾਂ ਤੁਹਾਨੂੰ ਕਹਿਣਗੇ ਵੀ ਤੁਸੀਂ ਗੰਦ ਨਾ ਪਾਓ, ਗੰਦ ਨਾ ਪਾਓ, ਕਿਉਂਕਿ ਅੱਗੇ ਤੋਂ ਅੱਗੇ ਜਿਹੜੇ ਆਪਣੇ ਬੱਚੇ ਆ, ਮੰਨ ਲਓ ਅੱਜ ਤੁਸੀਂ ਕਮਲ ਮਾਰਦੇ ਆ, ਤੁਸੀਂ ਰੀਲਾਂ 'ਤੇ ਨੱਚਦੇ ਆ, ਤੁਸੀਂ ਇੰਨਾ ਸ਼ੋਰ ਮਚਾਉਂਦੇ ਰੀਲਾਂ 'ਤੇ ਇਕੱਠੇ ਹੋ ਹੋ ਕੇ ਪੰਜ ਪੰਜ ਸੱਤ ਸੱਤ ਜਾਣੇ ਰੀਲਾਂ 'ਤੇ ਆ ਕੇ ਨੱਚਦੇ ਆ, ਤੇ ਲੋਕ ਤੁਹਾਨੂੰ ਫੋਲੋ ਕਰਦੇ ਆ, ਲੋਕ ਪਸੰਦ ਕਰਦੇ ਆ ਵੀ ਆਹ ਵੇਖੋ ਫਲਾਨੇ ਬੰਦੇ ਨੇ। ਫਿਰ ਜਿਹੜਾ ਰੋਸਟ ਕਰਦਾ ਉਹਨੂੰ ਤੁਸੀਂ ਕਮੈਂਟਾਂ ਦੇ ਵਿੱਚ ਰਿਪਲਾਈ ਦੇਣ ਜਾਂਦੇ ਵੀ ਤੂੰ ਸਾਨੂੰ ਰੋਸਟ ਕਰਦਾ। ਜਿਹੜੇ ਲੋਕ ਚੰਗੀਆਂ ਚੀਜ਼ਾਂ ਨੂੰ ਫੋਲੋ ਕਰਦੇ ਉਹ ਤਾਂ ਤੁਹਾਨੂੰ ਰੋਸਟ ਕਰਨਗੇ ਹੈਂ। ਫਿਰ ਤੁਸੀਂ ਕਹਿ ਦਿੰਦੇ ਇਹਨਾਂ ਦੀ ਰੋਟੀ ਚੱਲਦੀ ਆ ਸਾਡੇ ਸਿਰ ਤੋਂ, ਰੋਟੀ ਚੱਲਦੀ ਹੈ। ਚਲੋ ਮੰਨਦੇ ਆ ਰੋਟੀ ਚੱਲਦੀ, ਤੇ ਰੋਟੀ ਤੁਹਾਡੀ ਵੀ ਤਾਂ ਚੱਲਦੀ ਆ। ਤੁਸੀਂ ਆਪਦੇ ਚੈਨਲ ਚਲਾਉਣ ਦੀ ਖਾਤਰ ਕਿੰਨਾ ਕੁਛ ਕਰਦੇ ਆ, ਕਵਲ ਮਾਰਦੇ ਆ, ਰੀਲਾਂ 'ਤੇ ਨੱਚਦੇ ਆ। ਫਿਰ ਤੁਸੀਂ ਥਾਂ ਨਹੀਂ ਵੇਂਹਦੇ, ਕਥਾਂ ਨਹੀਂ ਵੇਂਹਦੇ, ਕੋਈ ਕਿੱਥੇ ਕਿੱਥੇ ਜਾ ਕੇ ਨੱਚਣਾ ਹੈ, ਕਿੱਥੇ ਅਸੀਂ ਕਿਵੇਂ ਦਾ ਕੱਪੜਾ ਪਾਉਣਾ, ਕੋਈ ਚੁੰਨੀ ਦੀ ਸੋਝ ਬੋਝ ਨਹੀਂ। ਜਿਹੜੀਆਂ ਨੱਚਦੀਆਂ ਇੰਨਾ, ਕੋਈ ਤੇ ਚੁੰਨੀ ਕਿਤੇ ਹੁੰਦੀ ਆਪ ਕਿਤੇ। ਪਹਿਲੀ ਤਾਂ ਗੱਲ ਆ ਜਿਹੜੀ ਆਪਣੀ ਚੁੰਨੀ ਆ, ਆਪਣੀ ਚੁੰਨੀ ਹੈਗੀ ਆ ਪੰਜਾਬੀ ਵਿਰਸਾ, ਪੰਜਾਬੀ ਸੂਟ, ਪੰਜਾਬੀ ਚੁੰਨੀ। ਜਿਹੜੀਆਂ ਟੀ ਸ਼ਰਟਾਂ ਲੋਅਰਾਂ, ਇਹ ਆਪਣਾ ਪੰਜਾਬੀ ਵਿਰਸਾ ਨਹੀਂ ਗਾ। ਇਸ ਗੱਲ ਨੂੰ ਤੁਸੀਂ ਸਮਝੋ ਕਿ ਜਿਹੜਾ ਪੰਜਾਬੀ ਵਿਰਸਾ ਹੈ ਆਪਣਾ, ਇਹ ਆਪਣੇ ਹੱਥੋਂ ਨਿਕਲਦਾ ਜਾ ਰਿਹਾ। ਪੰਜਾਬੀ ਵਿਰਸੇ ਨੂੰ ਕੋਈ ਫੋਲੋ ਨਹੀਂ ਕਰਦਾ ਚੱਜ ਨਾਲ। ਜੇ ਕੋਈ ਕਰਦਾ ਤਾਂ ਫਿਰ ਉਹਨੂੰ ਕਹਿ ਦਿੰਦੇ, ਲੈ ਬਈ ਇਹਨੇ ਤਾਂ ਐਂ ਕੀਤਾ, ਪੁਰਾਣਾ ਰਿਵਾਜ ਐਂ ਕਰਤਾ, ਜਿਉਂ ਕਰਤਾ। ਲੈ ਅੱਜ ਕੱਲ੍ਹ ਕੌਣ ਐਂ ਕਰਦਾ? ਜਿਹਨੇ ਕਰਨਾ ਬਈ ਪੁਰਾਣੇ ਵਿਰਸੇ ਨੂੰ ਫੋਲੋ, ਉਹ ਕਰਦਾ ਏ। ਠੀਕ ਆ, ਜੇ ਕੋਈ ਰੀਲ ਬਣਾਉਣੀ ਹੁੰਦੀ ਹੈ, ਤੁਸੀਂ ਯੂਟਿਊਬਰ ਬਣਨਾ, ਤੁਸੀਂ ਚੱਜ ਦਾ ਕੋਈ ਕੰਟੈਂਟ ਪਾਓ, ਤੁਸੀਂ ਬਹਿ ਕੇ ਵੀਡੀਓ ਪਾ ਲਓ, ਤੁਹਾਨੂੰ ਲੋਕ ਪਸੰਦ ਕਰਨ, ਤੁਹਾਡੀਆਂ ਵੀਡੀਓ ਨੂੰ ਲੋਕ ਪਿਆਰ ਕਰਨ। ਜ਼ਰੂਰੀ ਥੋੜ੍ਹਾ ਵੀ ਤੁਸੀਂ ਸੜਕਾਂ 'ਤੇ ਜਾ ਕੇ ਨੱਚੋ, ਤੁਸੀਂ ਇੱਥੇ ਰਾਹ 'ਚ ਘਰੋਂ ਬਾਹਰ ਨਿਕਲ ਕੇ ਨੱਚੋ, ਤੁਸੀਂ ਜਲੂਸ ਕੱਢੋ ਰੱਜ ਕੇ, ਨਾਲੇ ਆਪਦਾ ਕੱਢੋ, ਨਾਲੇ ਆਪਦੇ ਖਾਨਦਾਨ ਦਾ, ਆਪਦੇ ਰਿਸ਼ਤੇਦਾਰਾਂ ਦਾ ਕੱਢੋ। ਫਿਰ ਜੇ ਤੁਹਾਨੂੰ ਕੋਈ ਕਹਿੰਦਾ, ਫਿਰ ਤੁਸੀਂ ਕਹਿ ਦਿੰਦੇ ਸਾਡਾ ਚੈਨਲ ਆ, ਸਾਡੀ ਆਈਡੀ ਆ, ਅਸੀਂ ਆਪਦੇ ਚੈਨਲ 'ਤੇ ਜੋ ਮਰਜ਼ੀ ਪਾਈਏ। ਤੁਹਾਡਾ ਚੈਨਲ ਆ, ਤੁਹਾਡੀ ਆਈਡੀ ਆ, ਸਾਨੂੰ ਇਹਦੇ ਨਾਲ ਕੀ ਲੈਣਾ ਦੇਣਾ? ਪਰ ਸਾਨੂੰ ਤਾਂ ਇਹ ਮਤਲਬ ਆ, ਅਸੀਂ ਤਾਂ ਇਹ ਕਹਿੰਦੇ ਆ ਵੀ ਗੰਦ ਨਾ ਪਾਓ, ਰੀਲਾਂ 'ਤੇ ਨੱਚੋ ਨਾ, ਨੰਗ ਪੁਣਾ ਨਾ ਦਿਖਾਓ। ਜੇ ਪੈਸੇ ਕਮਾਉਣੇ ਆ, ਕੋਈ ਚੱਜ ਦੀ ਗੱਲ ਬੋਲ ਕੇ ਕਮਾ ਲਓ, ਜਿਹੜੇ ਤੁਹਾਡੇ ਕਿਸੇ ਅਰਥ ਲੇਖੇ ਵੀ ਲੱਗਣ। ਜ਼ਰੂਰੀ ਥੋੜ੍ਹਾ ਆ ਵੀ ਤੁਸੀਂ ਰੀਲਾਂ 'ਤੇ ਨੱਚ ਕੇ ਪੈਸਾ ਕਮਾਉਣਾ, ਜਾਂ ਤੁਸੀਂ ਨੰਗ ਪੁਣਾ ਵਿਖਾ ਕੇ ਰੀਲਾਂ 'ਤੇ ਪੈਸਾ, ਜਾਂ ਤੁਸੀਂ ਚੁੰਨੀ ਲਾਹੀ ਪਰੇ ਚਲਾ ਕੇ ਮਾਰੀ, ਇਹ ਸਾਡਾ ਟਰੈਂਡ ਹੈਗਾ ਜੀ। ਇਹ ਕਾਹਦਾ ਟਰੈਂਡ ਹੈਗਾ? ਇਹ ਕਾਹਦੀ ਇਹ ਕੋਈ ਬਹਾਦਰੀ ਵਾਲੀ ਗੱਲ ਆ ਵੀ ਜਿਹੜੀ ਨੱਚਣ ਲੱਗੇ ਰੀਲਾਂ 'ਤੇ ਚੁੰਨੀ ਲਾਹੋ ਜੀ? ਕੋਈ ਤੁਹਾਨੂੰ ਫਿਰ ਜੇ ਤੁਹਾਨੂੰ ਕੋਈ ਗਲਤ ਜੱਜ ਕਰਦਾ, ਫਿਰ ਤੁਸੀਂ ਕਹਿ ਦਿੰਦੇ ਲੋਕਾਂ ਦੀ ਸੋਚ ਮਾੜੀ ਆ, ਲੋਕਾਂ ਦੀ ਨਿਗਾਹ ਹੀ ਉੱਥੇ ਜਾ ਕੇ ਟਿਕਦੀ। ਜਿਹੜੀ ਚੀਜ਼ 'ਤੇ ਲੋਕਾਂ ਦੀ ਨਿਗਾਹ ਟਿਕਦੀ, ਤੁਸੀਂ ਉਹ ਚੀਜ਼ ਨੂੰ ਦਿਖਾਓ ਹੀ ਨਾ ਲੋਕਾਂ ਨੂੰ।
ਠੀਕ ਆ ਨਾ? ਜੇ ਲੋਕ ਤੁਹਾਨੂੰ ਦੇਖਦੇ ਆ, ਤੁਹਾਨੂੰ ਪਸੰਦ ਕਰਦੇ ਆ, ਤੇ ਫਿਰ ਕੁਛ ਜਿਹੜੇ ਬਈ ਚੰਗੀਆਂ ਗੱਲਾਂ ਨੂੰ ਫੋਲੋ ਕਰਦੇ, ਉਹ ਤੁਹਾਨੂੰ ਬੋਲਣਗੇ ਵੀ। ਸਾਰੇ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਲੋਕ ਗੰਦ ਨੂੰ ਹੀ ਪਸੰਦ ਕਰਦੇ ਆ, ਕਈਆਂ ਲੋਕਾਂ ਨੂੰ ਚੰਗੀਆਂ ਚੀਜ਼ਾਂ ਵੀ ਪਸੰਦ ਹੁੰਦੀਆਂ, ਐ ਨਹੀਂ ਹੁੰਦਾ ਗਾ। ਸੋ ਚੰਗੀਆਂ ਚੀਜ਼ਾਂ ਪਾਇਆ ਕਰੋ, ਆਪਦਾ YouTube ਦਾ ਚੈਨਲ ਚਲਾਓ। ਐ ਨਹੀਂ ਹੈਗਾ ਤੁਹਾਡੀ ਆਈਡੀ ਆ, ਮੰਨ ਲਓ ਤੁਹਾਡੀ ਆਈਡੀ ਆ, ਤੁਹਾਨੂੰ ਅਸੀਂ ਨੈੱਟ ਨਹੀਂ ਪਵਾ ਕੇ ਦਿੱਤਾ, ਤੁਹਾਨੂੰ ਅਸੀਂ ਫੋਨ ਨਹੀਂ ਲੈ ਕੇ ਦਿੱਤਾ। ਮੇਰੀ ਵੀ ਰੀਲ ਇੱਕ ਪਾਈ ਹੋਈ ਆ ਵੀ ਮੇਰਾ ਚੈਨਲ, ਮੇਰਾ ਫੋਨ ਆ, ਮੇਰੀ ਆਈਡੀ ਆ, ਮੈਂ ਆਪਦੀ ਆਈਡੀ 'ਤੇ ਜਿਵੇਂ ਮਰਜ਼ੀ ਪਾਵਾਂ ਵੀਡੀਓ। ਉਹ ਜਿਵੇਂ ਮਰਜ਼ੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਉੱਥੇ ਨੰਗੇ ਹੋ ਕੇ ਨੱਚੀ ਜਾਓ, ਆਪਾਂ ਚੁੰਨੀ ਲਾਹ ਕੇ ਚਲਾ ਕੇ ਮਾਰੋ, ਆਪਾਂ ਕਿਸੇ ਨੂੰ ਐ ਨਾ ਵੇਖੋ ਵੀ ਸਾਨੂੰ ਕੋਈ ਸਾਡੇ ਰਿਸ਼ਤੇਦਾਰ ਵੀ ਵੇਂਹਦੇ ਆ। ਫਿਰ ਆਪਾਂ ਕਹਿ ਦਿੰਦੇ ਹਾਂ ਰਿਸ਼ਤੇਦਾਰ ਕਿਹੜਾ ਸਾਨੂੰ ਕੁਛ ਖਾਣ ਨੂੰ ਦੇਣ ਆਉਂਦੇ ਆ, ਫਿਰ ਆਪਾਂ ਰਿਸ਼ਤੇਦਾਰਾਂ ਨੂੰ ਐਂ ਕਹਿਣ ਲੱਗ ਜਾਂਦੇ ਹਾਂ। ਜੇ ਬਈ ਆਪਾਂ ਮਾੜਾ ਕੰਮ ਕਰਾਂਗੇ, ਕੋਈ ਗਲਤ ਰੀਲਾਂ ਪਾਵਾਂਗੇ, ਫਿਰ ਆਪਾਂ ਨੂੰ ਰਿਸ਼ਤੇਦਾਰ ਕਹਿਣਗੇ ਵੀ। ਫਿਰ ਵੀ ਅਸਕਰ ਅਗਲਾ ਕੋਈ, ਮੰਨ ਲਓ ਮੇਰੀ ਭੈਣ ਆ, ਮੈਂ ਗਲਤ ਵੀਡੀਓ ਪਾਉਣੀ ਆ ਮੇਰੀ ਭੈਣ ਨੂੰ, ਮੈਨੂੰ ਹੁਣ ਉੱਥੋਂ ਦੇ ਪਿੰਡ 'ਚੋਂ ਕੀ ਪਤਾ ਕਿੰਨੇ ਲੋਕ ਵੇਖਦੇ ਆ, ਅਤੇ ਫਿਰ ਲੋਕ ਆਈਂ ਕਹਿੰਦੇ, ਅਗਲਾ ਕਹਿੰਦਾ ਫਲਾਨੀ ਦੀ ਭੈਣ ਦੀਆਂ ਰੀਲਾਂ ਆ, ਅਤੇ ਫਿਰ ਅਗਲਾ ਸ਼ਰਮਿੰਦਾ ਹੋ ਜਾਂਦਾ ਭੈਣ ਭਰਾ, ਅਗਲਾ ਕਹਿ ਦਿੰਦਾ ਕੀ ਅਸੀਂ ਕਹੀਏ ਹੁਣ। ਇਕੱਲਾ ਪੈਸਾ ਮੁੱਖ ਨਾ ਰੱਖੋ, ਸਾਰੀਆਂ ਗੱਲਾਂ ਨੂੰ ਫੋਲੋ ਕਰੋ, ਦੇਖੋ, ਇਸ ਗੱਲ ਨੂੰ ਸਮਝੋ ਵੀ ਮਤਲਬ ਕਿ ਲੋਕ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ, ਲੋਕਾਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਅਤੇ ਲੋਕਾਂ ਨੂੰ ਕੱਲ੍ਹ ਨੂੰ ਤੁਸੀਂ ਗੱਲਾਂ ਕਰਨ ਲੱਗ ਜਾਂਦੇ ਹੋ ਉੱਠ ਕੇ ਵੀ ਲੋਕ ਸਾਨੂੰ ਐਂ ਆਂਹਦੇ ਆ, ਲੋਕ ਸਾਨੂੰ ਜੋ, ਜਦੋਂ ਲੋਕ ਤੁਹਾਨੂੰ ਕਿਸੇ ਮੰਜ਼ਿਲ 'ਤੇ ਪਹੁੰਚਾ ਸਕਦੇ ਆ ਬਈ ਲੋਕ ਤੁਹਾਨੂੰ ਮਾੜੀਆਂ ਚੰਗੀਆਂ ਗੱਲਾਂ ਤੋਂ ਕਹਿਣਗੇ ਵੀ, ਲੋਕ ਤੁਹਾਨੂੰ ਰੋਕਣਗੇ ਵੀ। ਲੋਕਾਂ ਦਾ ਹੱਕ ਬਣਦਾ, ਲੋਕਾਂ ਦਾ ਹੱਕ ਬਣਦਾ ਤੁਹਾਨੂੰ ਰੋਕਣ ਦਾ। ਫਿਰ ਤੁਸੀਂ ਲੋਕਾਂ ਦੀਆਂ ਗੱਲਾਂ ਨੂੰ ਸੀਰੀਅਸ ਨਹੀਂ ਲੈਂਦੇ, ਫਿਰ ਤੁਸੀਂ ਲੋਕਾਂ ਨੂੰ ਗਾਲਾਂ ਕੱਢਦੇ ਆ ਕਮੈਂਟਾਂ ਦੇ ਵਿੱਚ ਆ ਕੇ, ਜਾਂ ਤੁਸੀਂ ਬਲੌਗ ਬਣਾ ਕੇ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਲੋਕ ਐਂ ਕਹਿੰਦੇ ਆ। ਕੌਣ ਐ ਉਹ ਕਹਿਣ ਵਾਲਾ ਹੈ? ਸਾਨੂੰ ਜੰਮਿਆ, ਸਾਡਾ ਚੈਨਲ ਆ, ਅਸੀਂ ਆਪਦੇ ਫੋਨ 'ਤੇ ਪੈਸੇ ਲਾਏ ਆ, ਅਸੀਂ ਆਪਦੇ ਚੈਨਲ 'ਤੇ ਜੋ ਮਰਜ਼ੀ ਕਰੀਏ, ਅਸੀਂ ਆਪਦੇ ਚੈਨਲ 'ਤੇ ਜੋ, ਚੈਨਲ ਤੁਹਾਡਾ, ਉਹਨੂੰ ਵੇਖਣ ਵਾਲੇ ਬਹੁਤ ਲੋਕ ਆ, ਵੇਖਦੇ ਬਹੁਤ ਆ ਉਹਨੂੰ, ਚੈਨਲ ਤੁਹਾਡਾ ਹੈ। ਐ ਨਹੀਂ ਹੈਗਾ ਵੀ ਚੈਨਲ ਕਿਸੇ ਹੋਰ ਦਾ ਹੈ ਅਤੇ ਤੁਸੀਂ ਗੰਦ ਹੋਰ ਦੇ ਚੈਨਲ 'ਤੇ ਜਾ ਕੇ ਪਾਉਂਦੇ ਆ, ਕਿਉਂਕਿ ਆਪਦੇ ਚੈਨਲ 'ਤੇ ਕੋਈ ਨਹੀਂ ਚਾਹੁੰਦਾ ਵੀ ਸਾਡੇ ਚੈਨਲ 'ਤੇ ਗਲਤ ਰੀਲ ਪਵੇ, ਗਲਤ ਵੀਡੀਓ ਪਵੇ, ਗਲਤ ਲੋਕ ਆ ਕੇ ਸਾਨੂੰ ਬੋਲਣ। ਤੁਸੀਂ ਆਪਦੇ ਚੈਨਲ ਤੋਂ ਇਹੋ ਜਿਹਾ ਕੁਛ ਸਿੱਖੋ, ਇਹੋ ਜਿਹਾ ਕੁਛ ਲੋਕਾਂ ਨੂੰ ਸਿਖਾਓ, ਇਹੋ ਜਿਹਾ ਕੁਛ ਪਾਓ ਕਿ ਜਿਹਨੂੰ ਲੋਕ ਪਸੰਦ ਵੀ ਕਰਨ ਅਤੇ ਤੁਹਾਡੀ ਤਾਰੀਫ ਵੀ ਕਰਨ। ਇਹ ਤਾਂ ਨਹੀਂ ਵੀ ਲੋਕ ਤੁਹਾਡੀ ਰੀਲ ਵੇਖਣ ਅਤੇ ਤੁਹਾਨੂੰ 50 ਗਾਲਾਂ ਕੱਢਣ। ਇਹ ਤਾਂ ਗੱਲ ਨਾਲ ਤੁਸੀਂ ਸਹਿਮਤ ਆ ਨਾ? ਜੇ ਕੋਈ ਮੇਰੀ ਵੀਡੀਓ ਦੇਖਦਾ, ਮੈਂ ਕੋਈ ਕਿਸੇ ਦਾ ਨਾਂ ਨਹੀਂ ਲੈ ਕੇ ਕਹਿ ਰਹੀ, ਮੈਂ ਕਿਸੇ ਦਾ ਮਤਲਬ ਕਿ ਕਿਸੇ ਦੀ ਫੋਟੋ ਨਹੀਂ ਲਾ ਰਹੀ, ਮਤਲਬ ਕਿ ਜਿਹੜੇ ਬੰਦੇ ਨੂੰ, ਜਿਹੜਾ ਬੰਦਾ ਗੰਦ ਪਾ ਰਿਹਾ, ਜੇ ਮੇਰੀ ਕੋਈ ਵੀਡੀਓ ਦੇਖੂਗਾ ਤਾਂ ਉਸੇ ਬੰਦੇ ਨੂੰ ਗੁੱਸਾ ਲੱਗੂ ਇਸ ਗੱਲ ਦਾ ਵੀ ਇਹ ਐਂ ਕਹਿੰਦੀ ਹੈ ਗੰਦ ਪਾਉਣ ਵਾਲਿਆਂ ਨੂੰ। ਗੰਦ ਬਹੁਤ ਜ਼ਿਆਦਾ ਪੈ ਰਿਹਾ ਵਾ ਫੇਸਬੁੱਕ 'ਤੇ, YouTube 'ਤੇ, ਇੰਸਟਾਗ੍ਰਾਮ 'ਤੇ। ਆਹ ਕੁਛ ਹੀ ਰਹਿ ਗਿਆ, ਲੱਕ ਹਿਲਾਓ ਅਤੇ ਪੈਸੇ ਕਮਾਓ, ਲੱਕ ਹਿਲਾਓ ਅਤੇ ਪੈਸੇ ਕਮਾਓ। ਲੱਕ ਹਿਲਾਏ ਤੋਂ ਬਿਨਾਂ ਵੀ ਪੈਸੇ ਕਮਾਏ ਜਾ ਸਕਦੇ ਆ। ਆਹ ਮੈਂ ਹੁਣ ਲੱਕ ਨਹੀਂ ਹਿਲਾਇਆ ਰੀਲਾਂ 'ਤੇ ਆ ਕੇ, ਮੈਂ ਨੱਚੀ ਨਹੀਂ, ਮੈਂ ਕੋਈ ਨੰਗ ਪੁਣਾ ਨਹੀਂ ਦਿਖਾਇਆ ਅਤੇ ਮੈਂ ਵੇਖੂੰਗੀ ਵੀ YouTube ਤੋਂ ਮੈਨੂੰ ਪੈਸੇ ਨਹੀਂ ਆਉਂਦੇ। ਕੋਈ ਨਹੀਂ, ਕਿਤੇ ਨਾ ਕਿਤੇ ਤਾਂ, ਕਿਤੇ ਨਾ ਕਿਤੇ ਤਾਂ ਮਹਾਰਾਜ ਮਿਹਨਤ ਪੱਲੇ ਪਾਊਗਾ ਹੀ। ਆਂਹਦੇ ਹੁੰਦੇ ਆ, ਬੂਟਾ ਲਾਇਆ ਫਲ ਲੱਗੂਗਾ, ਪਰਮਾਤਮਾ ਲਾਊਗਾ। ਤੁਸੀਂ ਇਹਦੀ ਭਾਲ ਦੇਖ ਕਰੋ। ਮੰਨਦੇ ਆ ਵੀ ਸੋਸ਼ਲ ਮੀਡੀਆ 'ਤੇ ਰਹਿ ਗਿਆ ਸਾਰਾ ਕੰਮ, ਨਹੀਂ ਕੋਈ ਹੋਰ ਕੰਮ ਹੈਗਾ, ਨਹੀਂ ਕੋਈ, ਚਲੋ ਮੰਨਦੇ ਆ ਵੀ ਤੁਸੀਂ ਫੈਮਿਲੀ ਬਲੌਗ ਬਣਾਉਣੇ ਆ, ਜਾਂ ਤੁਸੀਂ ਆਪਦੀ ਗਰੀਬੀ ਦੇ ਵਿੱਚੋਂ ਉੱਠੇ ਆ, ਜਾਂ ਤੁਸੀਂ ਉੱਠਣਾ ਚਾਹੁੰਦੇ ਹੋ।
ਕੋਈ ਚੱਜ ਦੀ ਵੀਡੀਓ ਪਾਓ। ਇਹ ਨਹੀਂ ਵੀ ਜਿੱਥੇ ਗਏ ਚੱਕਿਆ ਕੈਮਰਾ, ਆ ਜੀ ਉਹ ਜੀ, ਜਿੱਥੇ ਗਏ ਚੱਕਿਆ ਕੈਮਰਾ, ਆ ਜੀ ਉਹ ਜੀ। ਤੜਕੇ ਉੱਠਦੇ ਆ, ਪਹਿਲਾਂ ਉੱਠ ਕੇ ਤੁਸੀਂ ਵਾਹਿਗੁਰੂ ਦਾ ਨਾਮ ਲਿਆ ਕਰੋ, ਪਰਮਾਤਮਾ ਨੂੰ ਯਾਦ ਕਰਿਆ ਕਰੋ, ਉਹਦਾ ਸ਼ੁਕਰ ਕਰਿਆ ਕਰੋ ਜਿਹਨੇ ਤੁਹਾਨੂੰ ਇੰਨੀ ਜੋਗੇ ਕੀਤਾ ਹੈ। ਉਹ ਤੋਂ ਬਾਅਦ ਤੁਸੀਂ ਕਿਸੇ ਵੀਡੀਓ ਦੇ ਮੁੱਦੇ 'ਤੇ ਪਹੁੰਚਿਆ ਕਰੋ। ਤੜਕੇ ਉੱਠਣ ਸਾਰ ਤੁਸੀਂ ਚੱਕ ਲੈਂਦੇ ਕੈਮਰਾ, ਜਿਉਂ ਬੈੱਡ ਤੋਂ ਉੱਠਦੇ ਆ ਅਤੇ ਬੈੱਡ 'ਤੇ ਜਾ ਕੇ ਤੁਹਾਡਾ ਬਲੌਗ ਆ ਜਿਹੜੇ ਤੁਹਾਡੇ ਮੁੱਕਦੇ ਆ। ਬੈੱਡ ਤੋਂ ਉੱਠਣ ਸਾਰ ਸ਼ੁਰੂ ਹੋ ਜਾਂਦੇ ਆ ਅਤੇ ਬੈੱਡ 'ਤੇ ਸੌਣ ਤੱਕ ਤੁਹਾਡੇ ਬਲੌਗ ਆ ਜਿਹੜੇ ਚੱਲਦੇ ਰਹਿੰਦੇ ਆ। ਅਤੇ ਮੇਰੀ ਗੱਲ ਦਾ ਕਿਸੇ ਨੂੰ ਵੀ ਜੇ ਗੁੱਸਾ ਲੱਗਿਆ ਹੋਵੇ ਤਾਂ ਲੱਗੇ, ਅਤੇ ਮੈਂ ਤਾਂ ਜੋ ਕਹਿ ਰਹੀ ਹਾਂ ਚੰਗਾ ਕਹਿ ਰਹੀ ਹਾਂ। ਜਿੰਨੇ ਵੀ ਬਲੌਗਰ ਆ ਹੈ ਨਾ, ਅਤੇ ਜਿਹੜੇ ਮਤਲਬ ਕਿ ਹੈਗੇ ਆਪਣੇ ਨੇ ਆਹ ਰੋਸਟ ਕਰਦੇ ਆ ਬਲੌਗਰ ਆ ਜਿਹੜੇ, ਉਹਨਾਂ ਦੀ ਗੱਲ ਕਰਦੀ ਵੀ ਜਿੰਨੇ ਵੀ ਬਲੌਗਰ ਰੋਸਟ ਕਰਦੇ ਆ ਜਿਹੜੇ ਵੀਡੀਓ, ਉਹ ਰੋਸਟ ਇਸੇ ਕਰਕੇ ਕਰਦੇ ਆ, ਉਹ ਤੁਹਾਨੂੰ ਇਹੀ ਗੱਲਾਂ ਸਮਝਾਉਣੀਆਂ ਚਾਹੁੰਦੇ ਆ ਤੁਹਾਨੂੰ ਵੀ ਤੁਸੀਂ ਚੰਗੇ ਪਾਸੇ ਨੂੰ ਤੁਰੋ, ਚੰਗੀਆਂ ਗੱਲਾਂ ਕਰੋ, ਚੰਗਾ ਕੁਛ ਲੋਕਾਂ ਨੂੰ ਵਿਖਾਓ, ਨੰਗ ਪੁਣਾ ਨਾ ਦਿਖਾਓ, ਜਾਂ ਚੁੰਨੀਆਂ ਤੋਂ ਬਿਨਾਂ ਰੀਲਾਂ ਨਾ ਪਾਓ, ਜਾਂ ਤੁਸੀਂ ਰੀਲਾਂ 'ਤੇ ਆ ਕੇ ਲੱਕ ਨਾ ਹਿਲਾਓ, ਨਾ ਨੱਚੋ ਤੁਸੀਂ ਰੀਲਾਂ 'ਤੇ ਆ ਕੇ। ਕਿਉਂ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕਰਤਾ? ਪੰਜਾਬ ਨੂੰ, ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ ਨਾ, ਅੱਜ ਇਹ ਬਹੁਤ ਜ਼ਿਆਦਾ, ਮੈਂ ਹੁਣ ਕੀ ਆਖਾਂ ਵੀ ਕੀ ਰਹਿ ਗਿਆ ਇਹ। ਕੁਛ ਤਾਂ ਚਿੱਟੇ ਨੇ ਬਰਬਾਦ ਕਰਤਾ, ਕੁਛ ਰੀਲਾਂ ਵਾਲਿਆਂ ਨੇ ਸੱਤਿਆਨਾਸ਼ ਕਰਤਾ। ਫਿਰ ਤੁਸੀਂ ਰੋਸਟਰਾਂ ਨੂੰ ਕਹਿੰਦੇ ਆ ਵੀ ਰੋਸਟਰ ਮਾੜੇ ਆ। ਰੋਸਟਰ ਨਹੀਂ ਮਾੜੇ, ਮਾੜੇ ਤੁਸੀਂ ਆਪ ਆ। ਜੇ ਤੁਸੀਂ ਚੱਜ ਦੀ ਰੀਲ ਪਾਓਗੇ, ਤੁਹਾਨੂੰ ਕਿਸੇ ਦੀ ਵੀ ਕੀ ਮਜਾਲ ਆ ਵੀ ਤੁਹਾਨੂੰ ਆ ਕੇ ਰਿਪਲਾਈ ਕਰ ਜੇ। ਜੇ ਤੁਸੀਂ ਗੰਦ ਪਾਓਗੇ, ਲੋਕ ਤਾਂ ਰਿਪਲਾਈ ਕਰਨਗੇ। ਜਿਹੜੇ ਚੰਗੀਆਂ ਚੀਜ਼ਾਂ ਵੇਖਦੇ, ਉਹਨਾਂ ਨੇ ਤਾਂ ਬਈ ਬੋਲਣਾ ਹੀ ਬੋਲਣਾ। ਅਗਲਿਆਂ ਨੂੰ ਡਰ ਆ ਵੀ ਸਾਡੇ ਬੱਚੇ ਵਿਗੜਨਗੇ, ਸਾਡੇ ਬੱਚੇ ਕੀ ਵੇਖਣਗੇ। ਹੁਣ ਰੀਲਾਂ ਦੇਖੀ ਦੀਆਂ, ਕਈ ਵਾਰੀ ਰੀਲਾਂ ਐਂ ਸਕਰੋਲ ਕਰੀ ਜਾਈਦੀਆਂ, ਅੱਗੇ ਲੰਘਾਈ ਜਾਈਦੀਆਂ ਅੱਗੇ। ਜਦੋਂ ਗੰਦ ਆ ਜਾਂਦਾ, ਨਾਲ ਬੱਚੇ ਪਏ ਹੁੰਦੇ ਆ, ਗਾਂਹ ਲੰਘਾਉਣੀ ਪੈਂਦੀ ਆ ਰੀਲ, ਸੁਣੀ ਨਹੀਂ ਜਾਂਦੀ, ਵੇਖੀ ਨਹੀਂ ਜਾਂਦੀ। ਜੇ ਕੋਈ ਰਿਪਲਾਈ ਵੀ ਕਰਦਾ ਕਈ ਵਾਰੀ ਤਾਂ ਉਹਨੂੰ ਵੀ ਨਹੀਂ ਵੇਖਿਆ ਜਾਂਦਾ, ਕਿਉਂਕਿ ਉਹਨੇ ਗੰਦ 'ਤੇ ਬੋਲਣਾ ਹੁੰਦਾ, ਉਹਨੇ ਰਿਪਲਾਈ ਕਰਨਾ ਹੁੰਦਾ। ਪਹਿਲਾਂ ਤਾਂ ਉਹ ਬੰਦਾ ਗੰਦ ਵਿਖਾਊਗਾ, ਫਿਰ ਉਹ ਰਿਪਲਾਈ ਕਰੂਗਾ ਅਤੇ ਫਿਰ ਉਹ ਦੱਸੂ ਬੰਦਾ ਬੱਚਿਆਂ 'ਚ ਬੈਠ ਕੇ ਕਿਵੇਂ ਉਹ ਰੀਲ ਵੇਖ ਲੂਗਾ ਬੰਦਾ? ਜੇ ਕੋਈ ਬਲੌਗ ਆ ਜਾਂ ਕੋਈ ਰੀਲ ਆ, ਦੱਸੋ ਕਿਵੇਂ ਦੇਖ ਲੂਗਾ? ਨਹੀਂ ਨਾ ਦੇਖ ਸਕਦਾ। ਸੋ ਇਹੀ ਗੱਲ ਤੁਹਾਨੂੰ ਸਾਰੇ ਜਿਹੜੇ ਬਲੌਗਰ ਆ, ਜਿਹੜੇ ਵੀ ਰੋਸਟ ਕਰਦੇ ਆ, ਰੋਸਟ ਮਾਰਦੇ ਆ ਤੁਹਾਡੀਆਂ ਪੋਸਟਾਂ 'ਤੇ ਜਾਂ ਤੁਹਾਡੇ ਬਲੌਗਾਂ 'ਤੇ ਜਾਂ ਤੁਹਾਨੂੰ ਕਹਿੰਦੇ ਆ, ਤਾਂ ਤੁਸੀਂ ਉਹਨਾਂ ਦੀ ਗੱਲ ਨੂੰ ਸਮਝੋ। ਤੁਸੀਂ ਇਹ ਨਾ ਸਮਝੋ ਵੀ ਅਸੀਂ ਤਾਂ ਜੀ ਗਰੀਬੀ 'ਚੋਂ ਉੱਠੇ ਸੀ, ਜੇ ਅੱਜ ਅਸੀਂ ਕਿਸੇ ਲੈਵਲ 'ਤੇ ਪਹੁੰਚ ਗਏ, ਅੱਜ ਸਾਨੂੰ ਲੋਕ ਗੱਲਾਂ ਕਰਦੇ ਆ। ਇਹ ਗੱਲ ਨਾ ਸੋਚੋ ਵੀ ਲੈਵਲ 'ਤੇ, ਤੁਸੀਂ ਇਹ ਗੱਲ ਵੀ ਸੋਚੋ ਵੀ ਲੈਵਲ 'ਤੇ ਪਹੁੰਚਾਉਣ ਵਾਲੇ ਵੀ ਤੁਹਾਨੂੰ ਉਹ ਲੋਕ ਹੀ ਆ। ਲੋਕਾਂ ਨੇ ਤੁਹਾਨੂੰ ਫੋਲੋ ਕੀਤਾ। ਫੋਲੋਵਰ ਤੁਸੀਂ ਕੋਈ ਮੁੱਲ ਨਹੀਂ ਲਏ ਜਾਂ ਕੋਈ ਤਾਂ ਅਸਮਾਨ 'ਚੋਂ ਨਹੀਂ ਡਿੱਗੇ ਫੋਲੋਵਰ ਜਿਹੜੇ ਜਿਨ੍ਹਾਂ ਦੇ ਤੁਸੀਂ ਪੈਸੇ ਕਮਾ ਰਹੇ ਆ। ਲੋਕਾਂ ਨੇ ਤੁਹਾਨੂੰ ਫੋਲੋ ਕੀਤਾ। ਫਿਰ ਉਹਨਾਂ ਲੋਕਾਂ ਨੂੰ ਤੁਸੀਂ ਕੱਲ੍ਹ ਨੂੰ ਗਾਲਾਂ ਕੱਢਦੇ ਵੀ ਫਲਾਨਾ ਸਾਨੂੰ ਐਂ ਕਹਿੰਦਾ, ਫਲਾਨਾ ਸਾਨੂੰ ਐਂ ਕਹਿੰਦਾ, ਫਲਾਨਾ ਸਾਨੂੰ ਐਂ ਕਹਿੰਦਾ। ਫਿਰ ਤੁਸੀਂ ਨਾਂ ਲੈ ਲੈ ਕੇ ਲੋਕਾਂ ਨੂੰ ਰਿਪਲਾਈਆਂ ਕਰਦੇ ਆ। ਜੇ ਤੁਸੀਂ ਚੰਗੀਆਂ ਵੀਡੀਓ ਪਾਓ, ਚੰਗਾ ਬੋਲੋ, ਤੇ ਫਿਰ ਤੁਹਾਨੂੰ ਮਜਾਲ ਹੀ ਨਹੀਂ ਕਿਸੇ ਦੀ ਵੀ ਕੋਈ ਰੋਸਟ ਕਰ ਜੇ। ਜੇ ਤੁਸੀਂ ਗੰਦ ਪਾਓਗੇ, ਲੋਕ ਤਾਂ ਰੋਸਟ ਕਰਨਗੇ ਹੀ ਤੁਹਾਨੂੰ। ਮੈਂ ਤਾਂ ਆਪ ਉਹਨਾਂ ਦੇ ਨਾਲ ਆ ਜਿਹੜੇ ਰੋਸਟ ਕਰਦੇ। ਕੱਲ੍ਹ ਨੂੰ ਭਲਾ ਕੋਈ ਮੈਨੂੰ ਹੀ ਕਰਦੇ, ਜੇ ਮੇਰੀ ਵੀਡੀਓ ਮਾੜੀ ਹੈ ਤਾਂ ਕੋਈ ਮੈਨੂੰ ਵੀ ਕਰੇ। ਮੈਂ ਕਿਹੜਾ ਕਹਿੰਦੀ ਵੀ ਮੈਨੂੰ ਕੋਈ ਨਾ ਰੋਸਟ ਕਰੇ, ਕਰੇ। ਮੇਰੀ ਵੀਡੀਓ ਚੱਕੇ ਕੋਈ, ਜੇ ਕੋਈ ਗਲਤ ਵੀਡੀਓ ਮੈਂ ਪਾਉਂਦੀ ਆ ਤਾਂ ਮੈਨੂੰ ਕੋਈ ਕਰੇ ਰੋਸਟ। ਮੈਂ ਕਦੋਂ ਕਹਿੰਦੀ ਵੀ ਕੋਈ ਰੋਸਟ ਨਾ ਕਰੇ ਮੇਰੀਆਂ ਵੀਡੀਓ?
ਪਰ ਮੈਂ ਤਾਂ ਇਹ ਕਹਿੰਦੀ ਵੀ ਤੁਸੀਂ ਇਹੋ ਜਿਹਾ ਕੁਛ ਬੋਲੋ ਹੀ ਨਾ ਵੀ ਜਿਹੜਾ ਤੁਹਾਡੇ ਖਿਲਾਫ ਕੱਲ੍ਹ ਨੂੰ ਕੋਈ ਆ ਕੇ ਖੜ੍ਹਾ ਹੋ ਜੇ। ਕਹਿੰਦੇ ਹੁੰਦੇ ਨਾ, ਆਪਾਂ ਜੇ ਚੰਗੇ ਆ, ਆਪਦਾ ਆਪਣਾ ਸਟੈਂਡ ਆ ਨਾ ਆਪਣਾ, ਚੰਗੇ ਆ, ਵਧੀਆ, ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਵਧੀਆ ਕੰਮ ਕਰਦੇ ਹਾਂ ਤੇ ਕਿਸੇ ਦੀ ਮਜਾਲ ਨਹੀਂ ਵੀ ਆਪਾਂ ਨੂੰ ਕੋਈ ਤੁਰਿਆ ਜਾਂਦਾ ਉਹ ਇਹ ਵੀ ਕਹਿ ਜੂਗਾ। ਤੇ ਆਹ ਰੋਸਟ ਰੀਲਾਂ ਕਰਨ ਦੀ ਤਾਂ ਕਿੱਧਰੇ ਰਹਿ ਗਈ ਗੱਲ। ਤੁਸੀਂ ਮੇਰੀ ਫੇਸਬੁੱਕ ਚੈਨਲ, ਫੇਸਬੁੱਕ ਦਾ ਚੈਨਲ, YouTube ਤੇ ਸਾਰਾ ਕਿਤੇ ਵੀ ਜਾ ਕੇ ਵੇਖ ਲਿਓ ਵੀ ਮੇਰਾ ਰੀਲਾਂ ਦੇ ਵਿੱਚ ਕਿੱਡਾ ਕੁ ਗੰਦ ਪਾਇਆ। ਮੇਰੀਆਂ ਵੀਡੀਓ ਚਾਹੇ ਮੇਰੇ ਬੱਚਿਆਂ ਨਾਲ ਹੱਸਦੀ ਖੇਡਦੀ ਦੀਆਂ, ਚਾਹੇ ਮੇਰੇ ਝਾੜੂ ਪੋਚੇ ਕਰਦੀ ਦੀਆਂ, ਪਿੰਡ 'ਚ ਕੰਮ ਕਰਦੀ ਦੀਆਂ, ਜਾਂ ਮੇਰੀਆਂ ਰਾਹ ਖਹਿੜੇ 'ਚ ਤੁਰੀ ਜਾਂਦੀ ਦੀਆਂ ਵੀ ਅਸੀਂ ਹਨੇਰੇ ਕੰਮ 'ਤੇ ਚੱਲੇ ਹਾਂ ਜੀ, ਅਸੀਂ ਹਨੇਰੇ ਕੰਮ ਤੋਂ ਆਏ ਹਾਂ ਜੀ, ਅਸੀਂ ਸਿੱਧਿਆਂ ਜਾਂਦੇ ਹਾਂ ਜੀ, ਅਸੀਂ ਆਏਂ ਜਾਉ। ਕੋਈ ਵੀ ਵੀਡੀਓ ਇਹੋ ਜਿਹੀਆਂ ਵੀਡੀਓ ਮੇਰੀਆਂ ਪਾਈਆਂ। ਪੱਖਾ ਬੰਦ ਕੀਤਾ ਹੋਇਆ, ਪੱਖਾ ਬੰਦ ਕੀਤਾ ਹੋਇਆ, ਗਰਮੀ ਆ ਗਈ। ਇਹੋ ਜਿਹੀਆਂ ਵੀਡੀਓ ਮੇਰੀਆਂ ਪਾਈਆਂ ਹੋਈਆਂ, ਜਿੱਥੇ ਹੱਗਣ ਬਹੇ ਉੱਥੇ ਲੈ ਅਸੀਂ ਇੱਥੇ ਅਸੀਂ ਮੂਤਣ ਲੱਗੇ ਸੀ, ਇੱਥੇ ਅਸੀਂ ਹੱਗਣ ਲੱਗੇ ਸੀ, ਇੱਥੇ ਸਾਨੂੰ ਪਾਣੀ ਦੀ ਤੇਹ ਲੱਗ ਗਈ, ਅਸੀਂ ਇੱਥੇ ਖੜ੍ਹ ਗਏ। ਦੱਸੋ ਇਹ ਕਿੱਡੀਆਂ ਕੁ ਕੀ ਗੱਲ ਆ ਜਿਹੜੀਆਂ ਤੁਸੀਂ ਇਹ ਸਿਖਾਉਂਦੇ ਆ ਲੋਕਾਂ ਨੂੰ? ਕਿੱਡਾ ਕੁ ਇਹ ਬਹਾਦਰੀ ਵਾਲਾ ਕੰਮ ਆ ਜਿਹੜਾ ਤੁਸੀਂ ਦੱਸਦੇ ਆ ਵੀ ਇੱਥੇ ਅਸੀਂ ਐਂ ਕਰਨ ਲੱਗ ਗਏ ਜੀ, ਇੱਥੇ ਅਸੀਂ ਖੜ੍ਹ ਗਏ ਸੀ ਜੀ, ਇੱਥੇ ਫਲਾਨੇ ਉਹ ਸੀ ਜੀ, ਇੱਥੇ ਆਹ ਸੀ ਜੀ। ਚੱਜ ਦੀਆਂ ਗੱਲਾਂ ਕਰਿਆ ਕਰੋ, ਚੱਜ ਦਾ ਬੋਲਿਆ ਕਰੋ। ਤੁਹਾਡੀ ਮਤਲਬ ਕਿ ਜ਼ਿੰਦਗੀ ਆ, ਤੁਹਾਡੀ ਜ਼ਿੰਦਗੀ ਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਕੁਛ ਵੀ ਕਰੋ। ਤੁਹਾਨੂੰ ਵੇਖਣ ਵਾਲੇ ਬਹੁਤ ਲੋਕ ਆ। ਤੁਸੀਂ ਤਾਂ ਆਪਦੇ ਘਰੇ ਬਹਿ ਕੇ ਜਾਂ ਕਿਸੇ ਰੋਡ 'ਤੇ ਖੜ੍ਹ ਕੇ ਰੀਲ ਪਾਉਂਦੇ ਅਤੇ ਉਹਨੂੰ ਵੇਖਿਆ ਕਰੋ ਵੀ ਜਾਣੀ ਕਿੰਨੇ ਲੋਕਾਂ ਤੱਕ। ਜੇ ਤੁਹਾਨੂੰ 2 ਲੱਖ ਬੰਦੇ ਨੇ ਫੋਲੋ ਕੀਤਾ, 1.5 ਲੱਖ ਨੇ ਕੀਤਾ, 50,000 ਨੇ ਕੀਤਾ, ਉਹ 50,000 ਬੰਦਾ ਇਹ ਨਹੀਂ ਪਤਾ ਵੀ ਤੁਹਾਡੀ ਰੀਲ ਨੂੰ ਵੇਖ ਕੇ ਕਿੱਥੋਂ ਤੱਕ ਵਾਇਰਲ ਕਰ ਦੇਵੇ, ਕਿੱਥੋਂ ਤੱਕ ਉਹ ਬੰਦਾ ਤੁਹਾਡੀ ਰੀਲ ਨੂੰ ਪਹੁੰਚਾ ਦੇਵੇ। ਕਿਉਂਕਿ ਜਦੋਂ ਰੀਲ ਵਾਇਰਲ ਹੋਣ 'ਤੇ ਆਉਂਦੀ ਹੈ ਨਾ, ਤੇ ਇੱਕ ਮਿੰਟ 'ਚ ਰੀਲ ਵਾਇਰਲ ਹੋ ਜਾਂਦੀ ਹੈ। ਇਹ ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਆ। ਸੋ ਮੇਰੀ ਗੱਲ ਦਾ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਤਾਂ ਲੱਗੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਠੀਕ ਆ, ਚੱਜ ਦੀਆਂ ਵੀਡੀਓ ਪਾਇਆ ਕਰੋ ਜੇ ਤੁਸੀਂ ਪੈਸਾ ਕਮਾਉਣਾ। YouTube ਤੁਹਾਨੂੰ ਚੱਜ ਦੀਆਂ ਰੀਲਾਂ 'ਤੇ ਵੀ ਪੈਸਾ ਦਿੰਦਾ। YouTube ਐਂ ਨਹੀਂ ਕਹਿੰਦਾ ਵੀ ਤੁਸੀਂ ਗੰਦ ਪਾਓ ਅਤੇ ਮੈਂ ਤਾਂ ਹੀ ਤੁਹਾਨੂੰ ਪੈਸਾ ਦਿੰਦਾ। YouTube ਵਧੀਆ ਗੱਲਾਂ 'ਤੇ ਵੀ ਪੈਸਾ ਦਿੰਦਾ। ਵਧੀਆ ਗੱਲਾਂ ਕਰੋ। YouTube ਤੋਂ ਪੈਸਾ ਕਮਾਉਣਾ ਚਾਹੁੰਦੇ ਆ, ਕਮਾਓ, ਚੈਨਲ ਬਣਾਓ। ਕੋਈ ਕੁਕਿੰਗ ਦਾ ਜੋ ਬਣਾਉਂਦੇ ਆ ਤੁਸੀਂ, ਖਾਣ ਪੀਣ ਦਾ ਸਮਾਨ, ਕੋਈ ਉਹ ਜਿਹੀਆਂ ਚੀਜ਼ਾਂ ਬਣਾਓ, ਜਾਂ ਤੁਸੀਂ ਕੋਈ ਕਢਾਈ ਸਿਲਾਈ ਕਰਦੇ ਆ, ਤੁਸੀਂ ਕਢਾਈ ਸਿਲਾਈ ਦਾ ਕੰਮ ਸ਼ੁਰੂ ਕਰੋ, ਉਹ ਵਿਖਾਓ ਲੋਕਾਂ ਨੂੰ ਵੀ ਅਸੀਂ ਕਢਾਈ ਕਰਦੇ ਹਾਂ, ਸਾਨੂੰ ਲੀੜੇ ਕੱਢਣੇ ਆਉਂਦੇ ਆ, ਸਾਨੂੰ ਚਾਦਰਾਂ ਕੱਢਣੀਆਂ ਆਉਂਦੀਆਂ, ਅਸੀਂ ਚਾਦਰਾਂ 'ਤੇ ਚਿੜੀਆਂ ਪਾ ਲੈਂਦੇ ਹਾਂ, ਅਸੀਂ ਮੋਰ ਪਾ ਲੈਂਦੇ ਹਾਂ, ਅਸੀਂ ਘੁੱਗੀਆਂ ਪਾ ਲੈਂਦੇ ਹਾਂ। ਜੇ ਤੁਹਾਨੂੰ ਅਚਾਰ ਪਾਉਣਾ ਆਉਂਦਾ, ਤੁਸੀਂ ਅਚਾਰ ਪਾਉਣਾ ਸਿਖਾਓ ਲੋਕਾਂ ਨੂੰ ਵੀ ਅਸੀਂ ਅਚਾਰ ਪਾ ਲੈਂਦੇ ਹਾਂ ਭਾਈ। ਹੂੰ ਅਤੇ ਜ਼ਰੂਰੀ ਥੋੜ੍ਹਾ ਵੀ ਤੁਸੀਂ ਨੰਗੇ ਨੱਚੋ ਰੀਲਾਂ 'ਤੇ। ਚੁੰਨੀ ਦਾ ਨਹੀਂ ਪਤਾ ਤੁਹਾਨੂੰ ਕਿਤੇ, ਕੋਈ ਤੁਹਾਨੂੰ ਆਪਦੀ ਸੂਝ ਬੂਝ ਨਹੀਂ ਵੀ ਅਸੀਂ ਕਿਹੋ ਜਿਹਾ ਕੱਪੜਾ ਪਾਉਣਾ, ਕੀ ਅਸੀਂ ਕਰਨਾ, ਕੀ ਨਹੀਂ ਕਰਨਾ। ਚੰਗੀਆਂ ਰੀਲਾਂ ਪਾਓ, ਚੰਗਾ ਬੋਲੋ। ਮੇਰੀਆਂ ਜਿੰਨੀਆਂ ਵੀਡੀਓ ਪਾਈਆਂ, ਕੋਈ ਗੀਤਾਂ 'ਤੇ ਵੀ ਪਾਈਆਂ, ਕੋਈ ਬੋਲ ਕੇ ਵੀ ਪਾਈਆਂ, ਮੈਨੂੰ ਵੀ ਲੋਕਾਂ ਨੇ ਫੋਲੋ ਕੀਤਾ। ਐ ਨਹੀਂ ਵੀ ਮੈਨੂੰ ਲੋਕਾਂ ਨੇ ਫੋਲੋ ਨਹੀਂ ਕੀਤਾ ਹੈਗਾ। ਬਹੁਤ ਲੋਕ ਫੋਲੋ ਕਰਦੇ ਆ। ਮੇਰੇ 1,21,000 ਫੇਸਬੁੱਕ 'ਤੇ ਆ, YouTube ਉਹਦੇ 'ਤੇ, ਇੰਸਟਾਗ੍ਰਾਮ 'ਤੇ ਫੋਲੋਵਰ ਆ ਅਤੇ YouTube 'ਤੇ ਮੇਰੇ 20,000 ਹੋ ਚੱਲੇ ਅਤੇ ਫੇਸਬੁੱਕ 'ਤੇ ਮੇਰੇ 61,000 ਹੋ ਗਏ, ਹੋ ਸਕਦਾ ਸ਼ਾਮ ਨੂੰ 62 63 ਹੋ ਜਾਣ।
2000 2500 ਬੰਦਾ ਡੇਲੀ ਫੋਲੋ ਕਰਦਾ ਮੈਨੂੰ, ਤਾਂ ਇੰਨਾ ਇੰਨਾ ਬਹੁਤ ਆ। ਲੋਕ ਤਰਲੇ ਕਰਦੇ ਫਿਰਦੇ ਆ ਫੋਲੋ ਵਾਸਤੇ। ਆ ਜਿਹੜੇ ਨੰਗੇ ਨੱਚਦੇ ਨੱਚਦੇ, ਇਹਨਾਂ ਕੰਮਾਂ ਤੇ ਵੀ ਸਾਨੂੰ ਲੋਕ ਫੋਲੋ ਕਰਨ। ਟਾਈਮ ਲੱਗ ਜੇ ਤੁਹਾਨੂੰ ਮਿਹਨਤ ਕਰਨ ਤੇ, ਤੁਹਾਨੂੰ ਟਾਈਮ ਲੱਗ ਜੇ ਤੁਹਾਨੂੰ ਫੇਮਸ ਹੋਣ ਤੇ, ਪਰ ਨੰਗਪੁਣਾ ਦਿਖਾ ਕੇ ਨਾ ਹੋਵੋ। ਆਏਂ ਨਾ ਕਹੋ ਵੀ ਅਸੀਂ ਨੰਗੇ ਨੱਚੋ। ਜਦੋਂ ਤੁਸੀਂ ਨੰਗੇ ਨੱਚੋਗੇ, ਤੁਹਾਨੂੰ ਪਤਾ ਹੀ ਹੈ ਵੀ ਲੋਕਾਂ ਨੇ ਰੋਸਟ ਕਰਨਾ ਤੇ ਗਾਂਹ ਦੀ ਗਾਂਹ ਅਸੀਂ ਵਧਾਂਗੇ ਤੇ ਸਾਡੇ ਫੋਲੋਵਰ ਵਧਣਗੇ ਤੇ ਸਾਨੂੰ ਕਮਾਈ ਆਉਣ ਲੱਗ ਜੂਗੀ। ਇਹੋ ਜਿਹੀ ਕਮਾਈ ਨੂੰ ਦੱਸੋ ਕੀ ਅੱਗ ਲਾਉਣੀ ਆ, ਜਿੱਥੇ ਕੋਈ ਇੱਜ਼ਤ ਹੀ ਨਹੀਂ ਹੈਗੀ ਸੋਸ਼ਲ ਮੀਡੀਆ ਤੇ ਆਪਣੀ। ਸੋ ਸੋਚ ਸਮਝ ਕੇ ਵੀਡੀਓ ਪਾਇਆ ਕਰੋ। ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਸਮਾਪਤ ਤੇ ਆਪਣੀ ਰਾਏ ਆਪਣੇ ਆਪਣੀ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਕੇ ਜਾਇਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਆਪਾਂ ਜਿਹੜੀ ਗੱਲ ਕਹੀ ਉਹ ਸਹੀ ਕਹੀ ਆ ਕਿ ਜਾਂ ਗਲਤ ਕਹੀ ਆ। ਜੇ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਹਾਨੂੰ ਨਹੀਂ ਸਹੀ ਲੱਗਦੀਆਂ ਤੇ ਤਾਂ ਵੀ ਤੁਸੀਂ ਦੱਸਿਓ ਵੀ ਤੂੰ ਜੱਸੀ ਸਿੱਧੂ ਜੀ ਇਹ ਕੀ ਬੋਲਤਾ, ਇਹ ਤੇਰੇ ਵਧੀਆ ਨਹੀਂ ਬੋਲਣ ਵਾਲੀ ਗੱਲ ਸੀਗੀ, ਤੂੰ ਨਹੀਂ ਸੀ ਬੋਲਣਾ ਐਵੇਂ। ਬਾਕੀ ਤੁਸੀਂ ਮੇਰੀ ਆਈਡੀ ਚੈੱਕ ਕਰ ਲਿਓ ਵੀ ਮੇਰੀ ਆਈਡੀ ਤੇ ਕਿੰਨਾ ਕੁ ਗੰਦ ਪਿਆ ਏ, ਕਿੰਨਾ ਕੁ ਮੈਂ ਗਲਤ ਵੀਡੀਓ ਪਾਉਂਦੀ ਆ, ਕਿੰਨਾ ਕੁ ਮੈਂ ਸ਼ੋਰ ਮਚਾ ਰੱਖਿਆ ਆਪਦੀ ਆਈਡੀ ਤੇ। ਆਪਣੇ ਰਿਸ਼ਤੇਦਾਰ ਵੀ ਦੇਖਦੇ ਆਪਾਂ ਨੂੰ, ਆਪਣਾ ਮਾਂ ਪਿਓ, ਭੈਣਾਂ ਭਰਾ, ਚਾਹੇ ਕਈ ਕਹਿ ਦਿੰਦੇ ਅਸੀਂ ਆਪਦੇ ਭਰਾਵਾਂ ਨਾਲ ਵਰਤਦੇ ਨਹੀਂ, ਅਸੀਂ ਆਪਦੇ ਭਰਾਵਾਂ ਨਾਲ ਗੁੱਸੇ ਆ, ਫਿਰ ਵੀ ਵੀਡੀਓ ਤਾਂ ਜਾਂਦੀਆਂ, ਕਹਿੰਦਾ ਤਾਂ ਅਗਲਾ ਨਾਂ ਤਾਂ ਐਂ ਦਿੰਦਾ ਵੀ ਫਲਾਨੇ ਦੇ ਭੈਣ ਆ ਜਾਂ ਫਲਾਨੇ ਦਾ ਭਰਾ ਹੈ ਜੀ, ਆ ਵੇਖੋ। ਸੋ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਤਾਂ ਉਹਦੇ ਲਈ ਸੌਰੀ। ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਲੈ ਕੇ ਪਹੁੰਚਾਂਗੇ ਤੁਹਾਡੇ ਤੱਕ ਕੋਈ ਹੋਰ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ ਜੀ।